ਹੈਗੀ। ਅਡਰ ਦੀ ਕੁਆਲਿਟੀ ਦੇਖ ਸਕਦੇ ਹੋ, ਬਹੁਤ ਚੰਗੀ ਹੈਗੀ। ਤੇ ਦੋਵੇਂ ਵਹਿੜਾਂ ਇਹ ਇੱਕੋ ਸੀਮਨ ਦੀਆਂ, ਲక్ష్ਮੀ ਡੇਅਰੀ ਫਾਰਮ ਵਾਲਿਆਂ ਦੇ ਹੰਟਰ ਬੁੱਲ ਦੀਆਂ ਵਹਿੜਾਂ ਇਹ ਇਹ ਤੇ ਇਹਦੀ ਮਾਂ ਦਾ ਬਾਈ ਕਿੰਨਾ ਦੁੱਧ ਹੈਗਾ?
ਛੱਬੀ ਕਿਲੋ।
ਛੱਬੀ ਕਿਲੋ ਮਾਂ ਦਾ ਦੁੱਧ ਹੈਗਾ।
ਹੂੰ।
ਠੀਕ ਹੈ। ਤੇ ਜਿਹੜੀ ਦੂਜੀ ਵਹਿੜ ਹੈਗੀ, ਇੱਕੋ ਮਾਂ ਦੀਆਂ ਹੀ ਆ ਇਹ?
ਹਾਂ, ਇੱਕੋ ਮਾਂ ਦੀਆਂ।
ਦੋਵੇਂ ਹਨਾ?
ਹਾਂਜੀ।
ਠੀਕ ਹੈ। ਤੇ ਮਾਂ ਆਪਣੇ ਕੋਲ ਹੀ ਖੜੀ ਆ ਹਨਾ?
ਹਾਂਜੀ।
ਠੀਕ ਹੈ ਦੋਸਤੋ, ਮਾਂ ਬਾਈਆਂ ਦੇ ਕੋਲ ਹੀ ਖੜੀ। ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਆ ਸਾਰਿਆਂ ਦਾ Dhaliwal Dairy Farm ਦੇ ਉੱਤੇ। ਦੋਸਤੋ, ਅੱਜ ਦੀ ਵੀਡੀਓ ਬਣਾ ਰਹੇ ਹਾਂ ਪਿੰਡ ਆਦਮਪੁਰਾ, ਤਹਿਸੀਲ ਰਾਮਪੁਰਾ ਫੂਲ ਤੇ ਜ਼ਿਲ੍ਹਾ ਨੂੰ ਬਠਿੰਡਾ ਪੈ ਜਾਂਦਾ। ਸਾਹਮਣੇ ਤੁਸੀਂ ਦੋ ਵਹਿੜਾਂ ਦੇਖ ਰਹੇ ਹੋ ਐਚ ਐਫ, ਇਹ ਦੋਵੇਂ ਵਿਕਾਊ ਆ, ਦੋਵੇਂ ਚੰਗੇ ਸੀਮਨ ਦੀਆਂ। ਤੇ ਇਹਨੇ ਪਹਿਲੇ ਸੂਏ ਸੂਣਾ ਉਰਲੀ ਨੇ, ਤੇ ਦੂਜੀ ਨੇ ਦੂਜੇ ਸੂਏ ਸੂਣਾ ਗਾ। ਤੇ ਆਮ ਫਾਰਮਰ ਆ, ਕੋਈ ਵਪਾਰ ਦਾ ਕੰਮ ਨਹੀਂ ਹੈਗਾ, ਜਿਵੇਂ ਘਰ ਦੀ ਲੋੜ ਵਾਸਤੇ ਪਸ਼ੂ ਰੱਖੇ ਹੁੰਦੇ ਹੈਗੇ, ਇਦਾਂ ਹੀ ਪਸ਼ੂ ਰੱਖੇ ਹੋਏ ਹੈਗੇ। ਇਹ ਵੈੜ ਤਕਰੀਬਨ ਤਿਆਰੀਆਂ ਦੇ ਵਿੱਚ ਹੀ ਹੈਗੀ, ਦੋ ਤਿੰਨ ਕੁ ਦਿਨ ਇਹਦੇ ਦਿਨ ਪੂਰੇ ਹੋਣ ਚ ਪਏ ਆ, ਬਾਕੀ ਪਤਾ ਨਹੀਂ ਹੁੰਦਾ ਗਾ, ਗਰਮੀ ਦੇ ਕਾਰਨ ਇੱਕ ਦੋ ਦਿਨਾਂ ਦਾ ਫਰਕ ਸ਼ਰਕ ਪੈ ਸਕਦਾ ਹੁੰਦਾ, ਵੱਧ ਵੀ ਲੈ ਸਕਦੀ ਹੈ, ਘੱਟ ਵੀ ਲੈ ਸਕਦੀ ਆ। ਐਸ ਵੈੜ ਦੇ ਤਕਰੀਬਨ ਦਸ ਗਿਆਰਾਂ ਕੁ ਦਿਨ ਪਏ ਹੈਗੇ ਹਜੇ। ਤੇ ਅਡਰ ਬਣਾਉਣਾ ਉਹਨੇ ਵੀ ਸਟਾਰਟ ਕਰਤਾ। ਬਾਕੀ ਚੰਗੀ ਆ, ਸਾਫ ਸੁਥਰੀ ਆ, ਚੰਗੀ ਸੰਭੀ ਬਲੀ ਹੈਗੀ। ਤੇ ਇਹ ਵੈੜ ਵੀ ਚੰਗੀ ਆ, ਸਾਫ ਸੁਥਰੀ ਆ, ਵਧੀਆ ਚੰਗੀ ਸੰਭੀ ਬਲੀ ਹੈਗੀ। ਤੇ ਦੋਵੇਂ ਵਹਿੜਾਂ ਇਹ ਇੱਕੋ ਸੀਮਨ ਦੀਆਂ, ਲక్ష్ਮੀ ਡੇਅਰੀ ਫਾਰਮ ਵਾਲਿਆਂ ਦੇ ਹੰਟਰ ਬੁੱਲ ਦੀਆਂ ਵਹਿੜਾਂ ਇਹ ਇਹ ਵਹਿੜ ਵੀ ਤੇ ਦੂਜੀ ਵੀ। ਤੇ ਬਾਕੀ ਆਪਾਂ ਬਾਈ ਨਾਲ ਗੱਲਬਾਤ ਕਰਾਉਂਦੇ ਆ ਤੇ ਸਾਰੀ ਆਪਾਂ ਡਿਟੇਲ ਲੈ ਕੇ ਦਿੰਨੇ ਆਗੇ। ਵੀਡੀਓ ਦੇ ਵਿੱਚ ਐਂਡ ਤਾਈਂ ਜੁੜੇ ਰਹੋ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਕਰ ਲਿਓ ਫੋਲੋ। ਇਹ ਜਿਹੜੀ ਉਰਲੀ ਵਹਿੜ ਆ, ਇਹ ਦੋ ਦੰਦ ਹੈਗੀ ਕਨਫਰਮ, ਇਹਦੇ ਦੰਦ ਆਪਾਂ ਚੈੱਕ ਕਰ ਲਏ। ਤੇ ਜਿਹੜੀ ਦੂਜੀ ਹੈਗੀ, ਇਹ ਚਾਰ ਦੰਦ ਹੈਗੀ। ਬਾਕੀ ਤੁਹਾਨੂੰ ਡਿਟੇਲ ਲੈ ਕੇ ਦਿੰਦੇ ਆ, ਉਸ ਤੋਂ ਬਾਅਦ ਤੋਰ ਕੇ ਦਿਖਾਵਾਂਗੇ। ਰੇਟ ਆ ਉਹ ਫੋਨ ਦੇ ਉੱਤੇ ਹੋਊਗਾ, ਜਿਹਨੂੰ ਵੀ ਫਿੱਟ ਬਹਿੰਦੀਆਂ ਇੱਥੇ ਆ ਕੇ ਆਪਦੀ ਤਸੱਲੀ ਫੁੱਲ ਤੁਸੀਂ ਕਰ ਲਿਓ। ਫੁੱਲ ਤਸੱਲੀ ਕਰਕੇ ਫੇਰ ਤੁਸੀਂ ਸੌਦਾ ਕਰਿਓ। ਤੇ ਕਈ ਵਾਰ ਵੀਡੀਓ ਦੇ ਵਿੱਚ ਉਨੀ ਜੱਜਮੈਂਟ ਨਹੀਂ ਹੁੰਦੀ, ਇੱਥੇ ਆ ਕੇ ਤੁਸੀਂ ਗੱਲਬਾਤ ਕਰ ਲਿਓ ਤੇ ਫੁੱਲ ਤਸੱਲੀ ਕਰਕੇ ਫੇਰ ਤੁਸੀਂ ਇਹਨਾਂ ਨੂੰ ਖਰੀਦ ਸਕਦੇ ਹੋਗੇ। ਤੇ ਆਜੋ ਆਪਾਂ ਗੱਲਬਾਤ ਕਰਾਉਂਦੇ ਆ, ਡਿਟੇਲ ਲੈਂਦੇ ਆ ਸਾਰੀ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਆਪਣਾ ਨਾਂ ਦੱਸ ਦਿਓ ਜੀ।
ਗੁਰਜੰਟ ਸਿੰਘ ਜੀ।
ਠੀਕ ਹੈ ਜੀ। ਤੇ ਜਿਹੜੀਆਂ ਬਈ ਆਪਾਂ ਇਹ ਵਹਿੜਾਂ ਵੇਚਣ ਲੱਗੇ ਆਂਗੇ, ਆਪਣੇ ਘਰ ਦੀਆਂ ਹੀ ਆ ਨਾ?
ਹਾਂਜੀ, ਹਾਂਜੀ, ਘਰ ਦੀਆਂ।
ਠੀਕ ਹੈ। ਤੇ ਆਪਾਂ ਉਰਲੀ ਵਹਿੜ ਤੋਂ ਸ਼ੁਰੂ ਕਰ ਲਗੇ।
ਅੱਛਾ ਜੀ।
ਇਹਨੇ ਪਹਿਲੇ ਸੂਏ ਸੂਣਾ?
ਹਾਂ, ਪਹਿਲੇ ਸੂਏ।
ਠੀਕ ਹੈ। ਮੂੰਹੋਂ ਦੋ ਦੰਦ ਆ ਨਾ?
ਹਾਂਜੀ।
ਉਹ ਆਪਾਂ ਦੇਖ ਲਏ ਸੀਗੇ। ਠੀਕ ਹੈ।
ਤੇ ਇਹਦੀ ਮਾਂ ਦਾ ਬਾਈ ਕਿੰਨਾ ਦੁੱਧ ਹੈਗਾ?
ਛੱਬੀ ਕਿਲੋ।
ਛੱਬੀ ਕਿਲੋ ਮਾਂ ਦਾ ਦੁੱਧ ਹੈਗਾ।
ਹੂੰ।
ਠੀਕ ਹੈ। ਤੇ ਜਿਹੜੀ ਦੂਜੀ ਵਹਿੜ ਹੈਗੀ, ਇੱਕੋ ਮਾਂ ਦੀਆਂ ਹੀ ਆ ਇਹ?
ਹਾਂ, ਇੱਕੋ ਮਾਂ ਦੀਆਂ।
ਦੋਵੇਂ ਹਨਾ?
ਹਾਂਜੀ।
ਠੀਕ ਹੈ। ਤੇ ਮਾਂ ਆਪਣੇ ਕੋਲ ਹੀ ਖੜੀ ਆ ਹਨਾ?
ਹਾਂਜੀ।
ਠੀਕ ਹੈ ਦੋਸਤੋ, ਮਾਂ ਬਾਈਆਂ ਦੇ ਕੋਲ ਹੀ ਖੜੀ ਹੈਗੀ, ਤੁਹਾਨੂੰ ਆਪਾਂ ਮਾੜੀ ਜਿਹੀ ਝਲਕ ਮਰਾ ਦਿੰਨੇ ਆਗੇ। ਉਧਰ ਖੜੀ ਹੈਗੀ, ਉਹ ਵੀ ਸਰਕਾਰੀ ਸੀਮਨ ਦੀ ਆ, ਈਟੀਟੀ ਦੇ ਸੀਮਨ ਦੀ ਹੈਗੀ ਤੇ ਵਧੀਆ ਦੁੱਧ ਦਿੰਦੀ ਆ। ਤੇ ਆਪ ਇਹ ਕਿਹੜੇ ਸੀਮਨ ਦੀਆਂ ਪਤਾ?
ਤੇ ਮੈਨੂੰ ਡਾਕਟਰ ਨੇ ਭਰਿਆ ਜੀ, ਹੈ ਵਧੀਆ, ਪਤਾ ਨਹੀਂ ਕਿਹੜੀ।
ਠੀਕ ਆ, ਉਹ ਬਾਈਆਂ ਨੂੰ ਪਤਾ ਨਹੀਂ ਹੈਗਾ ਦੋਸਤੋ, ਵੈਸੇ ਮੈਂ ਕਨਫਰਮ ਕਰ ਲਿਆ ਸੀਗਾ। ਦੋਵੇਂ ਹੰਟਰ ਬੁੱਲ ਦੀਆਂ ਗਈਆਂ ਲక్ష్ਮੀ ਡੇਅਰੀ ਫਾਰਮ ਵਾਲਿਆਂ ਦੇ, ਤੇ ਕਈ ਵਾਰੀ ਚਲੋ ਬਾਈਆਂ ਨੂੰ ਧਿਆਨ 'ਚ ਨਹੀਂ ਆਉਂਦਾਗਾ। ਦੋਵੇਂ ਹੰਟਰ ਬੁੱਲ ਦੀਆਂ ਗਈਆਂ। ਰੇਟ ਆਪਾਂ ਬਾਈ ਕਿੰਨਾ ਕਰਦੇ ਇਹਦਾ?
ਰੇਟ ਫੋਨ ਤੇ ਕਰਾਂਗੇ ਜੀ।
ਰੇਟ ਫੋਨ ਤੇ ਹੋ ਜਾਊਗਾ। ਠੀਕ ਹੈ। ਤੇ ਇਹਨੂੰ ਖੋਲ ਕੇ ਗੇੜਾ ਦਵਾ ਦਿਓ। ਰੇਟ ਆ ਜਿਹੜਾ ਦੋਸਤੋ ਤੁਸੀਂ ਫੋਨ ਤੇ ਕਨਫਰਮ ਕਰ ਸਕਦੇ ਹੋ ਦੋਵਾਂ ਵਹਿੜਾਂ ਦਾ। ਇਹ ਕਿਸੇ ਨੇ ਇਕੱਠੀਆਂ ਖਰੀਦਣੀਆਂ ਜਾਂ ਕਈ ਵਾਰੀ ਕਿਸੇ ਨੇ ਕੱਲੀ ਕੱਲੀ ਖਰੀਦਣੀ ਆ। ਤੇ ਤੁਰਦੀ ਨੂੰ ਤੁਸੀਂ ਦੇਖ ਸਕਦੇ ਹੋ, ਤਿਆਰੀ ਚੰਗੀ ਆ, ਚੰਗੀ ਸੰਭੀ ਪਲੀ ਹੈਗੀ। ਆਰਡਰ ਦੀ ਕੁਆਲਿਟੀ ਦੇਖ ਸਕਦੇ ਹੋ, ਬਹੁਤ ਚੰਗੀ ਹੈਗੀ। ਲੱਤਾਂ ਚੌੜੀਆਂ ਕਰ ਕਰ ਤੁਰਦੀ ਹੈ, ਤੁਸੀਂ ਦੇਖ ਸਕਦੇ ਹੋ। ਪੂਰਾ ਠੋਸ ਹਵਾਨਾ, ਕੋਈ ਲਮਕਵਾਂ ਹਵਾਨਾ ਨਹੀਂ ਹੈਗਾ ਗਾ। ਤੇ ਸਪੇਸ ਬਹੁਤ ਆ ਥਣਾਂ ਦੇ ਵਿੱਚ, ਦੇਖ ਸਕਦੇ ਹੋ ਤੁਸੀਂ। ਮੂਹਰ ਨੂੰ ਵੀ ਬਹੁਤ ਆ ਤੇ ਬੈਕ ਸਾਈਡ ਨੂੰ ਵੀ ਬਹੁਤ ਆ। ਬਾਕੀ ਮੁੱਠੀ ਦੀ ਚਵਾਈ ਵਾਲੇ ਥਣ ਕੱਢੂਗੀ, ਬਹੁਤ ਵਧੀਆ। ਦੇਖੋ ਤਿਆਰੀ ਬਹੁਤ ਚੰਗੀ ਹੈਗੀ। ਮਸ਼ੀਨੀ ਚਵਾਈ ਤੇ ਵੀ ਤੁਸੀਂ ਚੋ ਸਕਦੇ ਹੋ ਤੇ ਹੱਥੀਂ ਵੀ ਚੋ ਸਕਦੇ ਹੋ। ਮੂਹਰ ਨੂੰ ਗਾੜੀ ਦੇਖ ਸਕਦੇ ਹੋ, ਮੂਹਰ ਨੂੰ ਵੀ ਬਹੁਤ ਹੈਗੀ, ਸਪੇਸ ਬਹੁਤ ਹੈਗੀ। ਬਾਕੀ ਫੇਸ ਦੀ ਕੁਆਲਿਟੀ ਦੇਖ ਸਕਦੇ ਹੋ, ਬਹੁਤ ਵਧੀਆ ਹੈਗੀ। ਬਾਕੀ ਦੁਬਾਰੇ ਤੁਸੀਂ ਫੇਰ ਦੇਖ ਸਕਦੇ ਹੋ ਬੈਕ ਸਾਈਡ ਤੋਂ। ਆਰਡਰ ਬਹੁਤ ਚੰਗਾ ਇਹਨੇ ਤਿਆਰ ਕਰਿਆ। ਬਾਕੀ ਜੇ ਕੁਛ ਕੁ ਦਿਨ ਲੈ ਕੇ ਜਾਂਦੀ ਆ ਤਾਂ ਆਰਡਰ ਇਹਨੇ ਹੋਰ ਤਿਆਰ ਕਰ ਲੈਣਾ, ਇਹਨੂੰ ਤੁਰਨਾ ਔਖਾ ਹੋ ਜਾਊਗਾ। ਤੇ ਕਿੰਨੇ ਕੁ ਦਿਨ ਰਹਿੰਦੇ ਆ ਬਈ ਇਹਦੇ?
ਇਹਦੇ ਤਾਂ ਅੱਠ ਨੌ ਤਰੀਕ ਨੂੰ ਦਿਨ ਪੂਰੇ ਹੋਣੇ ਇਹਦੇ।
ਠੀਕ ਹੈ, ਮਤਲਬ ਪਏ ਆ ਮਤਲਬ ਤਿੰਨ ਚਾਰ ਕੁ ਦਿਨ ਹਨਾ?
ਹਾਂ, ਤਿੰਨ ਚਾਰ ਦਿਨ ਪਏ।
ਠੀਕ ਹੈ। ਤੇ ਹੁਣ ਆਪਾਂ ਇੱਧਰ ਦੂਜੇ ਨੰਬਰ ਵਾਲੀ ਦੀ ਗੱਲ ਕਰ ਲਈਏ, ਇਹਨੇ ਦੂਜੇ ਸੂਏ ਸੂਣਾ?
ਹਾਂ, ਦੂਜੇ ਸੂਏ।
ਠੀਕ ਹੈ, ਇੱਧਰ ਮੂਹਰੇ ਆ ਜਾਓ। ਇਹਦੇ ਕਿੰਨੇ ਕੁ ਦਿਨ ਪਏ ਆ?
ਇਹਦੇ ਹੋਣਗੇ ਦਸ ਬਾਰਾਂ ਦਿਨ।
ਦਸ ਬਾਰਾਂ ਦਿਨ ਇਹਦੇ ਪਏ ਆ ਹਜੇ। ਠੀਕ ਹੈ। ਤੇ ਪਹਿਲਾਂ ਵਾਲੇ ਸੂਏ ਦੇ ਵਿੱਚ ਕਿੰਨਾ ਦੁੱਧ ਕੱਢਿਆ ਨੇ?
ਉੱਨੀ ਕਿਲੋ।
ਪਹਿਲਾਂ ਵਾਲੇ ਸੂਏ ਦੇ ਵਿੱਚ ਉੱਨੀ ਕਿਲੋ ਦੁੱਧ ਕੱਢਿਆ ਇਹਨੇ।
ਹਾਂ।
ਠੀਕ ਹੈ। ਤੇ ਇਸ ਵਾਰ ਫਿਰ ਉਮੀਦ ਕਿੰਨੀ ਕੁ ਹੈਗੀ?
ਇਹ ਤਾਂ ਹੁਣ ਪਰਮਾਤਮਾ ਨੂੰ ਪਤਾ।
ਠੀਕ ਹੈ, ਵੀ ਵਧੂਗੀ ਜਾਣੀ ਜਦੋਂ ਪਹਿਲੀ ਵਾਰ ਉੱਨੀ ਵੀਹ ਦਿੱਤਾ ਹਨਾ।
ਹਾਂ।
ਠੀਕ ਆ, ਵੀ ਇੰਨਾ ਕੁ ਤਾਂ ਮਤਲਬ ਤਿੰਨ ਚਾਰ ਕਿਲੋ ਤਾਂ ਵਧੂਗੀ ਹਨਾ। ਬਾਕੀ ਸੇਵਾ ਤੇ ਹੁੰਦਾ ਹਨਾ।
ਇਹਦਾ ਰੇਟ ਵੀ ਫੋਨ ਤੇ ਆ?
ਹਾਂ, ਫੋਨ।
ਠੀਕ ਆ, ਇਹਦਾ ਰੇਟ ਵੀ ਫੋਨ ਤੇ ਹੋ ਜੂ। ਚੋਣ ਚਾਣ ਚ ਕਿਵੇਂ ਰਹੀ ਆ ਇਹ?
ਚੋਣ ਚ ਠੀਕ ਹੈ।
ਵਧੀਆ ਰਹੀ ਆ। ਠੀਕ ਆ, ਤੇ ਦੁੱਧ ਲੰਮਾ ਸਮਾਂ ਦੇ ਗਈ ਸੀ?
ਹਾਂ, ਆਪ ਛੱਡੀ ਹੈ ਮਸਾਂ ਹੀ।
ਠੀਕ ਠੀਕ ਆ, ਵੈਸੇ ਉਹ ਐਚ ਐਫ ਤਾਂ ਵੈਸੇ ਲੰਮਾ ਸਮਾਂ ਦੇ ਜਾਂਦੀਆਂ ਹੁੰਦੀਆਂ ਗੀਆਂ। ਠੀਕ ਆ, ਤੇ ਬਾਕੀ ਦੋਸਤੋ ਜਿਹੜਾ ਆਪਾਂ ਇਹਦੇ ਸੀਮਨ ਭੁੱਲ ਗਏ ਦੱਸਣਾ, ਜਿਹੜਾ ਇਹਦੇ ਪਹਿਲੀ ਵੈੜ ਦੇ ਸੀਮਨ ਲੱਗਿਆ ਵਾ ਉਹ Abs ਦੇ ਪਾਈਪਰ ਬੁੱਲ ਦਾ ਸੀਮਨ ਲੱਗਿਆ ਵਾ। ਸੀਮਨ ਬਹੁਤ ਚੰਗਾ, ਪੂਰਾ ਟੌਪ ਦਾ ਸੀਮਨ ਲੱਗਿਆ ਵਾ Abs ਦੇ ਪਾਈਪਰ ਬੁੱਲ ਦਾ। ਤੇ ਜਿਹੜਾ ਇਸ ਵੈੜ ਦੇ ਸੀਮਨ ਲੱਗਿਆ ਵਾ ਉਹ ਲੱਗਿਆ ਵਾ ਸਰਕਾਰੀ ਸੀਮਨ ਈ ਟੀ ਟੀ ਦਾ, ਕਿਉਂਕਿ ਬਾਈਆਂ ਨੂੰ ਉਨੀ ਨੌਲੇਜ ਹੈ ਨਹੀਂ, ਉੱਤੇ ਲਿਖਿਆ ਵਾ ਸੀ, ਆਪਾਂ ਡਾਕਟਰ ਤੋਂ ਕਨਫਰਮ ਕਰਕੇ ਤੇ ਫੇਰ ਆਪਾਂ ਤੁਹਾਨੂੰ ਦੱਸ ਰਹੇ ਹਾਂਗੇ ਵੀ ਇਹਦੇ ਪਾਈਪਰ ਦਾ ਲੱਗਿਆ ਵਾ Abs ਦਾ, ਇਹਦੇ ਸਰਕਾਰੀ ਲੱਗਿਆ ਵਾ। ਤੇ ਸੀਮਨ ਦੋਨਾਂ ਦੇ ਪੂਰੇ ਚੰਗੇ ਟੌਪ ਦੇ ਸੀਮਨ, ਪੂਰੇ ਚੰਗੇ ਰਿਕਾਰਡ ਦੇ ਲੱਗੇ ਹੋਏ ਆ। ਖੋਲ ਲਿਓ ਇਹਨੂੰ, ਇਹਦਾ ਵੀ ਆਪਾਂ ਗੇੜਾ ਦਵਾ ਦਿੰਨੇ ਆ, ਤੁਰਦੀ ਤੋਂ ਤੁਸੀਂ ਜੱਜਮੈਂਟ ਕਰ ਲਿਓ। ਇਹਦੇ ਤਕਰੀਬਨ ਦਸ ਗਿਆਰਾਂ ਦਿਨ ਪਏ ਆ, ਮੈਂ ਇਹਦਾ ਵੀ ਦਿਨ ਇਹ ਹੋਰ ਲੈ ਜਾਊਗੀ, ਉੱਤੇ ਵੱਧ ਲੈ ਜਾਊਗੀ। ਤਿਆਰੀ ਇਹਨੇ ਵੀ ਸਟਾਰਟ ਕਰਤੀ ਹੈਗੀ ਤੇ ਚੰਗੀ ਸੰਭੀ ਬਲੀ ਹੈ ਵੀ। ਤੇ ਥਣ ਉਸ ਵੈੜ ਨੂੰ ਇਹਦੇ ਵੀ ਬਹੁਤ ਚੰਗੇ ਹੈਗੇ। ਮੈਂ ਇਹਦਾ ਵੀ ਲੇਵਾ ਮੂਹਰ ਨੂੰ ਵੀ ਚੰਗਾ ਕੱਢੂਗੀ ਤੇ ਬੈਕ ਨੂੰ ਵੀ, ਤੇ ਸਪੇਸ ਬਹੁਤ ਆ ਥਣਾਂ ਦੇ ਵਿੱਚ, ਤੇ ਥਣਾਂ ਦਾ ਸਾਈਜ਼ ਵੀ ਬਹੁਤ ਵਧੀਆ ਤੁਸੀਂ ਦੇਖ ਸਕਦੇ ਹੋ। ਤੇ ਇਹਦੇ ਤੋਂ ਵੀ ਚੰਗੀ ਉਮੀਦ ਆ ਗਈ। ਪਹਿਲਾਂ ਵਾਲੇ ਸੂਏ ਦੇ ਵਿੱਚ ਉੱਨੀ ਵੀਹ ਦੇ ਲਗਭਗ ਇਹਨੇ ਦੁੱਧ ਦਿੱਤਾ ਹੈਗਾ। ਤੇ ਬਾਕੀ ਤੁਸੀਂ ਆਪਦੀ ਸਮਝ ਵਰਤ ਸਕਦੇ ਹੋ ਵੀ ਦੂਜੇ ਸੂਏ ਕਿੰਨਾ ਦੁੱਧ ਦੇ ਦੂਗੀ, ਕਿਉਂਕਿ ਬਾਈਆਂ ਨੇ ਕਨਫਰਮ ਨਹੀਂ ਕਰਿਆ, ਅਗਲਾ ਆਪਦੀ ਸਮਝ ਦੇ ਨਾਲ ਲੈ ਜੇ। ਬਾਕੀ ਸੇਵਾ ਤੇ ਵੀ ਹੁੰਦਾ ਗਾਈਆਂ ਦਾ, ਜੇ ਆਪਾਂ ਸੇਵਾ ਕਰਾਂਗੇ ਤਾਂ ਦੁੱਧ ਵੱਧ ਵੀ ਦੇ ਦੇਣਗੀਆਂ, ਜੇ ਘੱਟ ਕਰਾਂਗੇ ਤਾਂ ਘੱਟ ਜਾਣਗੀਆਂ। ਤੇ ਬਾਕੀ ਵਹਿੜਾਂ ਦੋਨੇ ਹੀ ਚੰਗੀਆਂ, ਘਰੇਲੂ ਵਹਿੜਾਂ ਗੀਆਂ, ਤੁਸੀਂ ਆਪਦੀ ਫੁੱਲ ਤਸੱਲੀ ਕਰਕੇ ਖਰੀਦ ਸਕਦੇ ਹੋਗੇ। ਚੰਗੇ ਸੀਮਨ ਦੀਆਂ ਦੋਵੇਂ। ਬਾਕੀ ਤੁਸੀਂ ਆ ਕੇ ਤਸੱਲੀ ਕਰ ਲਿਓ। ਰੇਟ ਆ ਜਿਹੜਾ ਉਹ ਫੋਨ ਦੇ ਉੱਤੇ ਆ, ਤੋਰ ਕੇ ਦਿਖਾ ਦਾਂਗਾ, ਡਿਟੇਲ ਆਪਾਂ ਤੁਹਾਨੂੰ ਸਾਰੀ ਲੈਤੀ ਆ। ਕਈ ਵਾਰੀ ਕੋਈ ਗੱਲਬਾਤ ਰਹਿ ਜਾਂਦੀ ਆ ਤਾਂ ਉਹ ਤੁਸੀਂ ਕਰ ਸਕਦੇ ਹੋ, ਆ ਕੇ ਤੁਸੀਂ ਤਸੱਲੀ ਕਰ ਲਿਓ ਤੇ ਫੋਨ ਤੇ ਵੀ ਤੁਸੀਂ ਪੁੱਛ ਸਕਦੇ ਹੋ ਕਈ ਵਾਰੀ ਕੋਈ ਗੱਲਬਾਤ ਰਹਿ ਜਾਂਦੀ ਹੈਗੀ, ਤੇ ਆਦੀ ਫੁੱਲ ਤਸੱਲੀ ਕਰਕੇ ਖਰੀਦ ਸਕਦੇ ਹੋ।
ਓਏ ਹੀਰੇ, ਠੰਡਾ ਵਾ ਕੇ ਲਿਆ।
ਵਹਿੜਾਂ ਚੰਗੀਆਂ, ਸਾਫ਼ ਸੁਥਰੀਆਂ ਗੀਆਂ ਸਾਰੇ ਪੱਖਾਂ ਤੋਂ। ਬਾਕੀ ਪਾਸ ਤੁਸੀਂ ਕਰਨੇ ਆ। ਵੀਡੀਓ ਦੇ ਵਿੱਚ ਐਂਡ ਤੱਕ ਜੁੜਨ ਲਈ ਸਾਰੇ ਭਰਾਵਾਂ ਦਾ ਧੰਨਵਾਦ ਆ। ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਕਰ ਲਿਓ ਫੋਲੋ।